ਹਾਂਜੀ ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਾਂ ਹੁਣ ਫੀਡ ਦਾ ਜਿਹੜਾ ਕਨਸੈਪਟ ਫੜਿਆ ਹੋਇਆ, ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੀਆਂ ਮਿਲਕਿੰਗ ਵਾਲੀਆਂ ਮੱਝਾਂ ਨੇ ਉਹਨਾਂ ਲਈ ਫੀਡ ਦਾ ਫਾਰਮੂਲਾ ਦੱਸਿਆ ਸੀਗਾ। ਸੋ ਇੱਕ ਮੈਨੂੰ ਗੱਲ ਦੀ ਹੈਰਾਨਗੀ ਵੀ ਆਉਂਦੀ ਹੈ ਵੀ ਕੁਛ ਬੰਦੇ ਨਾ ਵਿੱਚ ਕਮੀਆਂ ਕੱਢਣ ਤੇ ਬੈਠੇ ਹੋਏ ਆ, ਜਿਵੇਂ ਕਹਿ ਲਓ ਵੀ ਆਪ ਕਰਨਾ ਕੁਝ ਨਹੀਂ ਤੇ ਕਿਸੇ ਨੂੰ ਕਰਨ ਨਹੀਂ ਦੇਣਾ। ਵੀ ਜੇ ਹੁਣ ਇੱਕ ਅੱਧਾ ਸਪੈਲਿੰਗ ਗਲਤ ਵੱਧ ਲਿਖਿਆ ਗਿਆ ਤੇ ਉਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ। ਗੱਲ ਜਿਹੜੀ ਮੇਰੇ ਦੱਸਣ ਦਾ ਮਤਲਬ, ਜਦੋਂ ਤੁਹਾਨੂੰ ਉਹ ਗੱਲ ਸਮਝ ਆ ਗਈ ਤੇ ਕਹਾਣੀ ਖਤਮ ਹੋਈ। ਸੋ ਇਹ ਐਵੇਂ ਜਿਹੜੀਆਂ ਮੈਂ ਕਮੈਂਟਾਂ ਦੇ ਵਿੱਚ ਲਿਖ ਦੇਣਾ ਜੀ, ਉਹ ਫਿਰ ਤੁਸੀਂ ਗੁੱਸਾ ਕਰ ਦੇਣਾ ਜੀ ਉਰਾਂ ਪਰਾਂ। ਜੇ ਤੁਹਾਡੇ ਕੋਲੇ ਵੀ ਇੰਨਾ ਕੋਈ ਹੈਗੀ ਕਲਾ ਕਿਰਤੀ ਹੈਗੀ ਤੇ ਵਿਖਾਓ ਵੀਰੇ, ਇਹਦੇ ਤੋਂ ਮਸਲਾ ਹੀ ਨਹੀਂ ਹੈਗਾ ਕਿਸੇ ਗੱਲ ਦਾ। ਸੋ ਜਿਹੜੀ ਮੈਂ ਗੱਲ ਦੱਸ ਰਿਹਾ, ਮੈਂ ਤੁਹਾਨੂੰ ਆਪ ਦਾ ਐਕਸਪੀਰੀਅੰਸ, ਆਪਦੇ ਫਾਰਮ ਦਾ ਐਕਸਪੀਰੀਅੰਸ, ਆਪਦੀ ਫੀਲਡ ਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਦੋਸਤੋ ਸ਼ੇਅਰ ਕਰਦਾ ਹੁੰਨਾ। ਇਹ ਮੈਂ ਆਪਦੇ ਫਾਰਮਰ ਭਰਾਵਾਂ ਨਾਲ, ਆਪਦੇ ਸਾਰੇ ਮੇਰੇ ਪਰਿਵਾਰ ਹੀ ਨੇ, ਕਿਉਂਕਿ ਬਹੁਤ ਜ਼ਿਆਦੀਆਂ ਅਸੀਂ ਮਹਿੰਗੀਆਂ ਕੋਸਟਲੀ ਫੀਡਾਂ ਲੈ ਕੇ ਪਾਉਣੇ ਆ। ਮੈਂ ਵੀ ਤੁਹਾਡੇ ਵਿੱਚ ਹੀ ਆ ਵੀ ਆਏ ਦਿਨ ਫੀਡ, ਆਏ ਦਿਨ ਨਵੀਂ ਫੀਡ, ਮਤਲਬ ਕਿ ਵੀ ਹੁਣ ਕਦੀ ਆਹ ਫੀਡ ਆ ਗਈ ਜੀ, ਕਦੀ ਆਹ ਫੀਡ ਆ ਗਈ, ਮਤਲਬ ਕਿ ਸਾਡੀ ਸਮਝ ਤੋਂ ਹੀ ਗੱਲ ਬਾਹਰ ਹੋ ਜਾਂਦੀ ਏ। ਹੁਣ ਚਾਰ ਚਾਰ ਹਜ਼ਾਰ ਨੂੰ ਕੁਆਂਟਲ ਵਾਲੀਆਂ ਫੀਡਾਂ ਆਈ ਹੋਈਆਂ ਨੇ, ਵੀ ਤੁਸੀਂ ਲਾ ਲਓ ਚਾਲੀ ਰੁਪਈਏ ਕੁਆਂਟਲ ਫੀਡ ਏ। ਸੋ ਇਹ ਸਾਰੀਆਂ ਗੱਲਾਂ ਨਾ ਬਹੁਤ ਜ਼ਿਆਦੀਆਂ ਮਤਲਬ ਕਿ ਇਹ ਔਖਾ ਜਿਹਾ ਕਰਦੀਆਂ ਨੇ ਇੱਕ ਆਮ ਫਾਰਮਰ ਨੂੰ। ਵੱਡੇ ਫਾਰਮਰਾਂ ਦਾ ਤਾਂ ਚਲੋ ਮੈਂ ਕਹਿ ਨਹੀਂ ਸਕਦਾ ਕੁਛ, ਤੇ ਜਿਵੇਂ ਛੋਟੇ ਫਾਰਮਰ ਨੇ ਮੇਰੇ ਵਰਗੇ, ਜਿਨ੍ਹਾਂ ਨੇ ਹਾਲੇ ਜਿਨ੍ਹਾਂ ਦੇ ਹਾਲੇ ਪੈਰ ਲੱਗਦੇ ਹੀ ਪਏ ਆ। ਸੋ ਦੋਸਤੋ, ਇਹ ਨਾ ਪਲੀਜ਼ ਐਦਾਂ ਦੀ ਨਾ ਨਾ ਕਰਿਆ ਕਰੋ ਕਮੈਂਟ, ਥੋੜ੍ਹਾ ਜਿਹਾ ਹਾਰਟ ਪਿੰਚ ਹੁੰਦਾ, ਕਿਉਂਕਿ ਜਿਹੜੇ ਫਾਰਮੂਲੇ ਤੁਹਾਨੂੰ ਅਸੀਂ ਦੱਸਦੇ ਆ ਨਾ, ਇਹ ਸਿਰਫ ਮਤਲਬ ਕਿ ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ ਵੀ ਮੇਰੀਆਂ ਵੀਡੀਓ ਸਭ ਵੀਡੀਓ ਨਾਲੋਂ ਅਲੱਗ ਆ, ਕਨਸੈਪਟ ਹੀ ਮੇਰੇ ਅਲੱਗ ਆ, ਕਿਉਂਕਿ ਹਰੇਕ ਕੋਈ ਕਿਸੇ ਦੀ ਕਾਪੀ ਮਾਰ ਕੇ ਵੀਡੀਓ ਬਣਾਈ ਜਾਂਦਾ, ਕੋਈ ਕਿਸੇ ਦੀ ਕੱਟ ਵੱਢ ਕੇ ਬਣਾਈ ਜਾਂਦਾ, ਕੋਈ ਕਿਸੇ ਨੂੰ ਵੈਸੇ ਵਿਖਾਈ ਜਾਂਦਾ। ਮੈਂ ਆਪਦਾ ਜਿਹੜਾ ਮੈਂ ਆਪਦੇ ਫਾਰਮ ਤੇ ਕਰਦਾ ਵੀ ਹੁਣ ਵੀ ਜਿਹੜੀ ਮੈਂ ਫੀਡ ਪਾਉਣਾ, ਸਪਲੀਮੈਂਟ ਪਾਉਣਾ, ਮੈਂ ਤੁਹਾਨੂੰ ਕਾੜੇ ਦਿਖਾਏ ਸੀ, ਕਾੜੇ ਵੀ ਮੈਂ ਆਪਦੇ ਫਾਰਮ ਤੇ ਪਾਉਣਾ, ਖਲ ਪਾਈ ਵਿਖਾਈ ਸੀ, ਖਲ ਵੀ ਮੈਂ ਆਪਦੇ ਫਾਰਮ ਤੇ ਉਹੋ ਹੀ ਪਾਉਣਾ। ਸੋ ਦੋਸਤੋ, ਅੱਜ ਆਪਾਂ ਜਿਹੜਾ ਗੱਲ ਕਰਦੇ, ਜਿਹੜੀਆਂ ਆਪਣੀਆਂ ਸੂਣ ਵਾਲੀਆਂ ਗਾਈਆਂ ਮੱਝਾਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜੀ ਆਪਾਂ ਫੀਡ ਪਾਉਣੇ ਆ, ਆਪਣਾ ਟਰਾਈਜੈਸ਼ਨ ਫੀਡ ਹੁੰਦੀ ਏ, ਮਤਲਬ ਕਿ ਉਹ ਇੱਕ ਕਹਿੰਦੇ ਆ ਵੀ ਉਹ ਲੇਵਾ ਵੀ ਬਣਾਉਂਦੀ ਏ, ਆਹ ਦੁੱਧ ਵੀ ਪਸ਼ੂ ਵੱਧ ਦਿੰਦਾ, ਪਸ਼ੂ ਸੂੰਦਾ ਵੀ ਸਹੀ ਏ। ਮਤਲਬ ਕਿ ਉਹ ਫੀਡ ਜਿਹੜੀ ਹੁਣ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਉੱਨੀ ਸੌ, ਸਾਢੇ ਉੱਨੀ ਸੌ, ਦੋ ਹਜ਼ਾਰ ਦਾ ਬੈਗ ਮਿਲਦਾ ਪੰਜਾਹ ਕਿੱਲੋ ਦਾ। ਸੋ ਦੋਸਤੋ, ਕਈ ਵਾਰੀ ਕਈ ਫਾਰਮਰ ਦੇ ਵਿਚਾਰੇ ਦੇ ਪਹੁੰਚ ਨਹੀਂ ਹੁੰਦੀ, ਉਹ ਨਹੀਂ ਲਿਆ ਕੇ ਪਾਉਂਦਾ। ਸੋ ਜਿਹੜਾ ਨਹੀਂ ਪਾਉਂਦਾ, ਜਾਂ ਜਿਹੜਾ ਨਹੀਂ ਪਾ ਸਕਦਾ, ਉਹਨੂੰ ਦੋਸਤੋ ਕੀ ਕਰਨਾ ਚਾਹੀਦਾ? ਟਰਾਂਜੈਕਸ਼ਨ ਫੀਡ ਜਿਹੜੀ ਹੈਗੀ ਹੈ, ਤੁਸੀਂ ਆਪਦੇ ਘਰੇ ਆਪ ਹੀ ਬਣਾ ਸਕਦੇ ਜੇ। ਉਹਦਾ ਮੈਂ ਤੁਹਾਨੂੰ ਅੱਜ ਫਾਰਮੂਲਾ ਦੱਸਣ ਲੱਗਾ। ਟਰਾਂਜੈਕਸ਼ਨ ਫੀਡ ਜਿਹੜੀ ਹੁੰਦੀ ਹੈ, ਇਹਦਾ ਫਾਰਮੂਲਾ ਆ। ਮੈਂ ਸਪੈਲਿੰਗ ਲਿਖੇ ਹੋਏ ਨੇ, ਜੇ ਕਦੇ ਗਾਂਹ ਪਿਛਾਂਹ ਹੋ ਗਏ ਤੇ ਐਵੇਂ ਨਾ ਦਵਾ ਦਵ ਕਿੱਲੀ ਨੱਪ ਦਿਆ ਕਰੋ ਜੀ, ਇਹ ਇਹ ਤਾਂ ਇੱਥੇ ਗੱਲ ਸੀ ਆ, ਗੁੱਸਾ ਕਰ ਜਾਣਾ ਪੂਰਾ। ਪਰ ਮੈਂ ਕਹਿੰਦਾ ਐਵੇਂ ਕਮੀ ਕੱਢ ਦੇਣੀ ਮਿੰਟੋ ਮਿੰਟ। ਮੇਰਾ ਮਤਲਬ ਹੈਗਾ ਵੀ ਜਿਹੜੀ ਸੂਣ ਤੋਂ ਪਹਿਲਾਂ ਪਸ਼ੂ ਨੂੰ ਆਪਾਂ ਟਰਾਂਜੈਕਸ਼ਨ ਫੀਡ ਪਾਉਣੇ ਆ, ਮਹਿੰਗੀ ਫੀਡ ਪਾਉਣੇ ਆ, ਉਹ ਫੀਡ ਦਾ ਫਾਰਮੂਲਾ ਵੀ ਉਹ ਕਿਵੇਂ ਪਾਉਣੀ ਹੈ, ਪਸ਼ੂ ਤੰਦਰੁਸਤ ਹੋ ਜਾਏਗਾ, ਬਸ ਇੰਨੀ ਗੱਲ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਮੱਕੀ। ਸੋ ਦੋਸਤੋ, ਆਪਾਂ ਲੈਣੀ ਹੈ ਮੱਕੀ ਇੱਕ ਕਿਲੋ। ਇਹ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ ਨਾ ਫੀਡ, ਇਹ ਇੱਕ ਇੱਕ ਦਿਨ ਦੀ ਫੀਡ ਹੈ, ਮਤਲਬ ਕਿ ਇੰਨੀ ਇੰਨੀ ਰੋਜ਼ਾਨਾ ਪਾਉਣੀ ਦੋਸਤੋ। ਫਿਰ ਆਪਾਂ ਲੈਣਾ ਹੈ ਚੋਕਰ ਦੋਸਤੋ ਇੱਕ ਕਿਲੋ। ਚੋਕਰ ਤੁਸੀਂ ਸਮਝਦੇ ਜੇ, ਕਣਕ ਦਾ ਛਿਲਕਾ। ਫਿਰ ਦੋਸਤੋ ਆਪਾਂ ਲੈਣੀ ਹੈ ਸੋਇਆਬੀਨ ਦੀ ਖਲ, ਸੋਇਆਬੀਨ ਦੀ ਖਲ ਦੋਸਤੋ ਇਹ ਵੀ ਇੱਕ ਕਿਲੋ। ਫਿਰ ਆਪਾਂ ਲੈਣੀ ਹੈ ਵੜੇਵਿਆਂ ਦੀ ਖਲ, ਜਿਹਨੂੰ ਆਪਾਂ ਬਨੋਲਾ ਖਲ ਕਹਿ ਦਿੰਦੇ ਆ ਦੋਸਤੋ, ਇਹ ਵੀ ਇੱਕ ਕਿਲੋ। ਸੋ ਦੋਸਤੋ, ਇਹ ਵੀ ਇੱਕ ਕਿਲੋ ਲੈਣੀ ਆਪਾਂ। ਸੋ ਆਪਾਂ ਇਹਦੇ ਵਿੱਚ ਦੋਸਤੋ ਲੈਣੀ ਹੈ ਅੱਧਾ ਕਿਲੋ ਸਰੋਂ ਦੀ ਖਲ, ਸਰੋਂ ਦੀ ਖਲ ਪੰਜ ਸੌ ਗ੍ਰਾਮ। ਦੋਸਤੋ, ਐਵੇਂ ਨਾ ਦਵਾ ਦਵ ਮਤਲਬ ਕਿ ਉਹ ਨਾ ਥੋੜਾ ਜਿਹਾ ਮੈਨੂੰ ਮਹਿਸੂਸ ਜੀ ਵੀ ਇਹ ਗੱਲ ਹੁੰਦੀ ਏ ਵੀ ਯਾਰ, ਮਤਲਬ ਕਿ ਚਲੋ ਤੁਹਾਡੇ ਲਈ ਮਿਹਨਤ ਕਰ ਰਹੇ ਆ, ਆਪਦੇ ਲਈ ਵੀ ਕਰਦੇ ਆ, ਪਰ ਮੈਂ ਦੱਸਿਆ ਤੇ ਮਤਲਬ ਕਿ ਉਹ ਵਿੱਚੋਂ ਦੋਸਤੋ ਇਹਦੇ ਵਿੱਚ ਤੁਸੀਂ ਨਾਲ ਪਾ ਲੈਣਾ ਹੈਗਾ ਸੌ ਗ੍ਰਾਮ ਮਿਨਰਲ ਮਿਕਸਚਰ, ਕੋਈ ਵੀ ਪਾ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ, ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ। ਸੋ ਦੋਸਤੋ, ਇਹਦੇ ਵਿੱਚ ਤੁਸੀਂ ਪਾ ਲੈਣਾ ਦੋ ਸੌ ਗ੍ਰਾਮ ਮਿੱਠਾ ਸੋਡਾ, ਚਾਹੇ ਤੁਸੀਂ ਤੁਸੀਂ ਮਿੱਠਾ ਸੋਡਾ ਰਹਿਣ ਦਿਓ, ਤੁਸੀਂ ਬਫਰ ਪਾ ਲਿਓ, ਬਫਰ ਵੀ ਇਹੋ ਰੇਟ ਤੇ ਹੀ ਪੈ ਜਾਂਦਾ। ਸੋ ਦੋਸਤੋ, ਇਹਦੇ ਵਿੱਚ ਤੁਸੀਂ ਮਤਲਬ ਕਿ ਸੌ ਕੁ ਗ੍ਰਾਮ ਜਿਹੜਾ ਲੀਵਰ ਟੌਨਿਕ ਜ਼ਰੂਰ ਪਾਉਣਾ ਹੈਗਾ, ਲੀਵਰ ਟੌਨਿਕ। ਦੋਸਤੋ, ਇਹ ਤੁਹਾਡੀ ਔਸਤਨ ਪੰਜ ਕਿਲੋ ਜਿਹੜੀ ਖੁਰਾਕ ਇਹ ਬਣ ਜਾਣੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਹਾਂਜੀ, ਸੌ ਗ੍ਰਾਮ ਜਿਹੜੀ ਘੱਟ ਕਰ ਲਓ ਤੁਸੀਂ, ਮੰਨ ਕੇ ਚੱਲੋ। ਇਹਦੇ ਵਿੱਚੋਂ ਕੋਈ ਥੋੜੀ ਮੋਟੀ ਆਹ ਮੱਕੀ ਵੱਧ ਪਾ ਲਿਓ ਜਾਂ ਚੋਕਰ ਵੱਧ ਪਾ ਲਿਓ। ਸੋ ਦੋਸਤੋ, ਇਹ ਜਿਹੜਾ ਤੰਦਰੁਸਤ ਤੁਹਾਡਾ ਤਕੜਾ ਪਸ਼ੂ ਹੈ ਨਾ ਦੋਸਤੋ, ਆ ਇੱਕ ਦਿਨ ਦੀ ਖੁਰਾਕ ਜੇ, ਇੱਕ ਦਿਨ ਦੀ ਖੁਰਾਕ ਹੈ ਦੋਸਤੋ ਇੰਨੀ। ਇਹ ਤੁਸੀਂ ਭਲਾ ਜੇ ਤੁਹਾਡਾ ਪਸ਼ੂ ਇੱਕ ਵਾਰੀ ਪਚਾ ਲਊਗਾ, ਇੱਕ ਵਾਰੀ ਖਵਾ ਦਿਓ, ਜੇ ਨਹੀਂ ਤੇ ਉਹਨੂੰ ਤੁਸੀਂ ਇਹ ਇਹਨੂੰ ਗ੍ਰਾਈਂਡ ਕਰਕੇ ਪੀਸ ਕੇ ਜਿਵੇਂ ਫੀਡ ਹੁੰਦੀ ਬਣਾ ਕੇ ਤੁਸੀਂ ਦੋ ਟਾਈਮਾਂ 'ਚ ਖਵਾ ਦਿਓ।
ਸੋ ਦੋਸਤੋ, ਇਹ ਜਿਹੜੀ ਤੁਸੀਂ ਟਰਾਂਜੀਸ਼ਨ ਫੀਡ ਆਪਾਂ ਪਾਉਣੇ ਆ, ਇਹ ਉਹਦਾ ਇੱਕ ਫਾਰਮੂਲਾ ਹੈ। ਮੈਂ ਵੀਰੇ ਨੂੰ ਕਹਾਂਗਾ ਚੰਗੀ ਤਰ੍ਹਾਂ ਵਿਖਾ ਦਿਓ। ਹਾਂਜੀ ਦੋਸਤੋ, ਇਹ ਸਾਰਾ ਤੁਸੀਂ ਫਾਰਮੂਲਾ ਨੋਟ ਕਰ ਲਓ। ਮਤਲਬ ਕਿ ਜਿਹੜਾ ਬੰਦਾ ਹੁਣ ਵੇਖੋ, ਕੁਦਰਤੀ ਗੱਲ ਹੈਗੀ ਏ ਵੀ ਕਣਕ ਵੀ ਆਪਣੇ ਘਰੇ ਹੁੰਦੀ ਏ, ਜਾਂ ਮੰਨ ਲਓ ਮੱਕੀ ਵੀ ਆਪਣੇ ਫਾਰਮਰ ਆਪਾਂ ਥੋੜੀ ਬੜੀ ਲੈ ਕੇ ਰੱਖਦੇ ਆ, ਵੜੇਵਿਆਂ ਦੀ ਖਲ ਵੀ ਆਪਣੇ ਫਾਰਮ ਤੇ ਥੋੜੀ ਬਹੁਤੀ ਪਈ ਹੁੰਦੀ ਏ, ਸਰੋਂ ਦੀ ਖਲ ਵੀ ਪਈ ਹੁੰਦੀ ਏ, ਲੀਵਰ ਟੌਨਿਕ ਆਪਾਂ ਲੈਣਾ ਹੁੰਦਾ। ਮਤਲਬ ਕਿ ਜੇ ਆਪਾਂ ਟਰਾਂਜੀਸ਼ਨ ਫੀਡ ਲੈਣ ਜਾਈਏ ਤੇ ਉਹ ਦੋਸਤੋ ਆਪਾਂ ਨੂੰ ਦੋ ਹਜ਼ਾਰ ਦਾ ਬੈਗ ਮਿਲੇਗਾ। ਆਪਾਂ ਦੋ ਹਜ਼ਾਰ ਦਾ ਬੈਗ ਆਪਾਂ ਲਿਆਉਂਦੇ ਲਿਆਉਂਦੇ ਆਪਣੀ ਮੱਝ ਜਾਂ ਗਾਂ ਸੂ ਪਏਗੀ। ਸੋ ਤੁਸੀਂ ਇਹ ਘਰੇ ਹੀ ਬਣਾ ਸਕਦੇ ਹੋ। ਇਹ ਟਰਾਂਜੀਸ਼ਨ ਫੀਡ ਜਿਹੜੀ ਤੁਸੀਂ ਘਰੇ ਬਣਾ ਸਕਦੇ ਹੋ, ਮੈਂ ਤਾਂ ਇਹ ਵਾਧੂ ਪਾਉਣਾ ਬਣਾ ਕੇ। ਸੋ ਦੋਸਤੋ, ਜੇ ਤੁਸੀਂ ਆਪਣਾ ਇਹ ਬਣਾ ਕੇ, ਇਹ ਸਿਰਫ ਇੱਕ ਦਿਨ ਦੀ ਖੁਰਾਕ ਹੈ ਪੰਜ ਕਿਲੋ ਦੀ। ਸੋ ਦੋਸਤੋ, ਤੁਸੀਂ ਆਪਣਾ ਇਹ ਮਹੀਨਾ ਲਗਾਤਾਰ ਪਾ ਦਿਓ। ਲੀਵਰ ਟੌਨਿਕ ਆਪਾਂ ਤਾਂ ਪਾਉਣਾ ਹੈ ਕਿਉਂਕਿ ਜਿਹੜਾ ਬੱਚੇ ਦਾ ਬੱਚੇ ਦਾ ਵੱਡਾ ਹੋਣ ਕਰਕੇ ਪੇਟ ਦਾ ਜਿਹੜਾ ਥੋੜਾ ਜਿਹਾ ਸਾਈਜ਼ ਘਟ ਜਾਂਦਾ, ਉਹਦੇ ਵਿੱਚ ਜਿਹੜੇ ਮਾਈਕਰੋਫਲੋਰਾਸ ਨੇ ਉਹ ਘੱਟ ਨਾ ਹੋਣ। ਸੋ ਉਹਨੇ ਦੇ ਲਈ ਆਪਾਂ ਜਿਹੜਾ ਇਹ ਸਮਾਨ ਇੰਨਾ ਕੁ ਜਿਹੜਾ ਆ ਹੈਗਾ ਇਹਦੇ ਵਿੱਚ ਬਫਰ ਤੇ ਆ ਜਿਹੜਾ ਇਹ ਫੀਡ ਨੂੰ ਗਾਲਣ ਦਾ ਕੰਮ ਕਰਦਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.